ਜਾਂਦੀ ਹੌਲੀ ਹੌਲੀ।
ਸਾਲ ਚ ਦੋ ਤਿੰਨ ਵਾਰੀ ਆਉਣੀ।
ਦੰਦ ਕੱਢੀ ਜਾਂਦੀ ਵੇਖ ਕੇ ਚੀਜ਼ਾਂ ਲੈ।
ਇੱਕ ਵਾਰੀ ਹੀ ਆਉਂਦੀ ਹੈ ਸਾਲ ਚ।
ਲੈ ਵੀ ਲੈ।
ਸਾਡੀਆਂ ਤਾਂ
ਕਿੱਦਾਂ ਰੈਡੀ ਗਿਫਟਾਂ ਗੁਫਟ, ਅੱਜ ਗਿਫਟ ਗੁਫਟ ਮਿਲਨੇ ਕੁੜੀਆਂ ਨੂੰ ਜੂਵੀ ਵੱਲੋਂ ਸਪਾਂਸਰ ਹੋਣੇ ਅੱਜ। ਵਾਹ ਜੀ ਵਾਹ।
ਤੇ Prabh ਤੂੰ ਕਹਿ ਤੂੰ ਫਿਰ ਅੱਜ ਤਾਂ ਲੈਣੇ ਹੀ ਆ ਗਿਫਟ।
ਹੁਣ ਅੱਜ ਤਾਂ ਰਖੜੀ, ਅੱਜ ਤਾਂ ਲੈਣੀ।
ਲੈ ਬਈ ਦੋ ਆਪਾਂ ਡਾਲਰ ਹੀ ਦਿੱਤੇ ਅੱਜ ਜਿੰਨੇ ਵੀ ਦਿੱਤੇ ਆ। ਹਾਨੀ।
ਮੈਂ ਤਾਂ ਪਹਿਲਾਂ ਹੀ ਫੜ ਲਿਆ। ਹੁਣ ਜਦੋਂ ਦੇ ਇੱਥੇ ਆਏ ਡਾਲਰ ਜੇ ਵੇਖੇ ਨਹੀਂ ਸੱਜ ਮਜ਼ਾ ਜਾ।
ਦੀ ਤਿਆਰੀ ਆ ਵੀਰ ਮੇਰਾ ਸਨੋਵਰ ਬੱਲ ਤੇ ਗੁਰਕੀਰਤ ਬੱਲ ਬਚਣ ਦੀ ਤਿਆਰੀ ਚ ਆ।
ਕਾਕੇ ਆ ਗਏ ਨੇ ਪੈਸੇ ਭਾਈ, ਮੈਂ ਤਾਂ ਗੂਗਲ ਪੇ ਕਰਾ ਲਿਆ ਜੀ।
250 ਪੂਰਾ।
250 ਪੂਰਾ ਗੂਗਲ ਪੇ ਕਰਾ ਲਿਆ।
ਤੇ ਵੀਰ ਜੀ ਕਿੱਥੇ ਚੱਲਿਆ ਅੱਜ? ਕਿੱਥੇ ਚੱਲਿਆ? ਚਲੋ ਚਲੋ, ਟ੍ਰੈਫਿਕ ਬਹੁਤ ਲੱਗ ਗਿਆ। Okay bye.
ਦੀ ਮੋਟੋ ਘਰੇ ਕੋਈ ਨਹੀਂ ਅੰਬੜਾਂ ਦੇ ਤੇ ਫਿਰ ਵੀ ਵਿਚਾਰੀ ਆਈ ਰਖੜੀ ਬੰਨਣ। ਮੰਮੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹਦੀਆਂ ਬਾਹਾਂ ਕਿੱਥੇ ਆ?
ਵੱਢਤੀਆਂ, ਕੱਟ ਦਿਆ।
ਨਹੀਂ ਤਾਂ ਤੇਰੇ ਵੱਖਰੇ ਫੈਸ਼ਨ ਹੁੰਦੇ ਆ। ਨਵੀਆਂ ਤੋਂ ਨਵੀਆਂ ਟੀ-ਸ਼ਰਟਾਂ ਅੱਜ ਕੱਲ੍ਹ ਤੋਂ ਤਾਂ ਨਵੀਆਂ ਲੈ ਕੇ ਆਇਆ ਵਾਂ।
ਬਹੁਤ ਪੁਰਾਣੀ ਆ।
ਬਹੁਤ ਪੁਰਾਣੀ ਕਿੱਥੋਂ ਕੰਮ, ਮੈਨੂੰ ਨਹੀਂ ਪਤਾ ਵੀ ਕੱਲ ਪਾਰਸਲ ਮੰਗਾਇਆ ਵਾ।
ਸੌਰੀ, ਕੱਲ ਨਹੀਂ ਮੰਗਾਈ, ਤੁਸੀਂ ਝੂਠ ਬੋਲ ਰਹੇ ਹੋ। Thank you, love you ਅੰਨੇਵਾ।
ਇੱਕ ਤੋਂ ਤਾਂ ਦੂਜੀ ਵਾਰੀ ਇਹਨੂੰ ਧੋ ਨਹੀਂ ਪਿਆ ਗਾ।
ਓ ਮੈਂ ਸਾਫ਼ ਰੱਖਦਾ ਨਾ, ਫਿਰ ਤਾਂ ਨਹੀਂ ਧੋਣੀਆਂ ਪੈਂਦੀਆਂ। ਕੱਢੀ ਜਾਂਦੀ ਹੌਲੀ ਹੌਲੀ।
ਸਾਲ ਚ ਦੋ ਤਿੰਨ ਵਾਰੀ ਆਉਣੀ।
ਦੰਦ ਕੱਢੀ ਜਾਂਦੀ ਵੇਖ ਕੇ ਚੀਜ਼ਾਂ ਲੈ।
ਇੱਕ ਵਾਰੀ ਹੀ ਆਉਂਦੀ ਹੈ ਸਾਲ ਚ।
ਜੀ ਪਹਿਲਾਂ ਲੈ ਵੀ ਲੈ।
ਸਾਡੀਆਂ ਤਾਂ
ਕਿੱਦਾਂ ਰੈਡੀ ਗਿਫਟਾਂ ਗੁਫਟ, ਅੱਜ ਗਿਫਟ ਗੁਫਟ ਮਿਲਨੇ ਕੁੜੀਆਂ ਨੂੰ ਜੂਵੀ ਵੱਲੋਂ ਸਪਾਂਸਰ ਹੋਣੇ ਅੱਜ। ਵਾਹ ਜੀ ਵਾਹ, ਵਾਹ ਜੀ ਵਾਹ, ਅੱਜ ਨਜ਼ਾਰੇ ਆ, ਸਿਰ ਤੇ ਚੁੰਨੀਆਂ ਨੇ, ਵਾਹ ਜੀ ਵਾਹ।
ਤੇ Prabh ਤੂੰ ਕਹਿ ਤੂੰ ਫਿਰ ਅੱਜ ਤਾਂ ਲੈਣੇ ਹੀ ਆ ਗਿਫਟ।
ਹੁਣ ਅੱਜ ਤਾਂ ਰਖੜੀ, ਅੱਜ ਤਾਂ ਲੈਣੀ ਆ।
ਸਾਲ ਚ ਇੱਕ ਵਾਰੀ ਲੈਣੇ ਹੁੰਦੇ ਆ।
ਸਵਾ ਸਵਾ। ਲੈ ਬਈ ਦੋ ਆਪਾਂ ਡਾਲਰ ਹੀ ਦਿੱਤੇ ਅੱਜ ਜਿੰਨੇ ਵੀ ਦਿੱਤੇ ਆ। ਹਾਨੀ।
ਮੈਂ ਤਾਂ ਪਹਿਲਾਂ ਹੀ ਫੜ ਲਿਆ। ਹੁਣ ਜਦੋਂ ਦੇ ਇੱਥੇ ਆਏ ਡਾਲਰ ਜੇ ਵੇਖੇ ਨਹੀਂ ਸੱਜ ਮਜ਼ਾ ਜਾ ਕੇ ਵੇਖੇ।
Very good, thank you.
ਸੋ ਵਧੀਆ ਲੱਗਾ।
Prabh nice.
ਲੈ ਭਰਾਵਾ, ਮੈਂ ਤਾਂ
ਨਹੀਂ, ਉਹਨੇ ਡਾਲਰ ਉਹਨਾਂ ਨੇ ਤਾਂ ਦਿੱਤੇ ਨਾ ਇਹ ਵਾਪਸ ਆਉਣ ਤੇ।
ਐਡੀ ਐਕਟਿੰਗ, ਦੂਰੋਂ ਜੱਫੀ ਪਾ ਲਓ।
ਤੂੰ ਕਾਹਤੋਂ ਚੀਕੀ ਜਾਂਦਾ ਵਾ?
ਕੀ ਇਹਦੇ ਤੋਂ ਕੀ ਸਿੱਖਿਆ ਮਿਲ ਗਈ ਮੰਮੀ ਤੈਨੂੰ?
ਨਹੀਂ, ਤੂੰ ਕੀ ਚੀਕੀ ਜਾਂਦਾ ਵਾ?
ਕੀ ਸਿੱਖਿਆ ਮਿਲ ਗਈ ਇਹ ਤੋਂ?
ਜੱਫੀ ਵੇਖੀ ਭਾਵੇਂ ਹੱਥ ਕੱਟ ਲੈ।
ਤੈਨੂੰ ਕੀ ਸਿੱਖਿਆ ਮਿਲ ਗਈ ਇਹ ਤੋਂ? ਨਹੀਂ ਨਹੀਂ, ਕੋਈ ਸਿੱਖਿਆ ਮਿਲੀ? ਕੀ ਰੋਣਾ ਵਾ? ਬਸ ਰੋਈ ਜਾਣਾ, ਇਹਨਾਂ ਦਾ ਬੰਦੇ 'ਚ ਪਾਣੀ ਨਹੀਂ ਜਿੰਨਾ ਰੋ। ਤੂੰ ਨਹੀਂ ਮੋਟੀ ਗਈ, ਤੈਨੂੰ ਕੀ ਸਿੱਖਿਆ ਮਿਲੀ ਤੋਂ? ਤੂੰ ਮੈਨੂੰ ਦੱਸ, ਤੈਨੂੰ ਮਿਲੀ ਸਿੱਖਿਆ ਕੀ ਮਿਲੀ ਇਹ ਤੋਂ? ਸਿੱਖਿਆ ਦੱਸ ਕੀ ਮਿਲੀ ਤੈਨੂੰ? ਪਹਿਲਾਂ ਸਿੱਖਿਆ ਦੱਸ ਕੀ ਮਿਲੀ?
ਕੁਝ ਵਿਚਾਰਾ ਗਲਤ ਹੋਇਆ, ਇਹ ਰੋਂਦੇ ਬਹੁਤ ਪਏ ਆ।
ਦੱਸ। ਉਹਨਾਂ ਵਰਗੀ ਲੱਗਦੀਆਂ ਆ, ਤੈਨੂੰ ਨਾਲ ਟੀਵੀ ਦੇ ਖਿਲਾਰ ਕੇ ਵਿਖਾਵਾਂ।
ਇਹ ਹਾਂ ਚੱਲ ਬੱਬੇ ਜਾ ਅੰਦਰ ਵੜ ਗਿਆ ਇਹਨਾਂ ਨੂੰ ਜਾਈ ਜਾ ਵੜ ਗਿਆ। ਮਸਾਜਰ ਕਿਹਨੂੰ ਪੁੱਛ ਕੇ ਚੱਕਿਆ?
ਭਾਂਡੇ ਭਾਂਡੇ ਵੀ।
ਨੋ ਨੋ ਨੋ, ਸੁਣੀ ਨਹੀਂ ਉਹਨੇ।
ਓਏ
ਆਏ ਓ ਪਲੀਜ਼ ਪਰ ਬੱਠਲ ਲੈ ਆਈ, ਉਹਨਾਂ ਨੂੰ ਅੰਦਰ ਕਰਕੇ ਆਉਂਗੀ ਹੁਣ ਬੱਠਲ ਆ। ਇੱਥੇ ਮੈਨੂੰ ਜ਼ਿਆਦਾ ਅੰਕ ਆ ਇੱਥੇ ਬਾਹਲਾ ਤਰਸ ਆਉਂਦਾ ਮੈਨੂੰ। ਇਹ ਤਾਂ ਸਾਰੇ ਹੀ ਰੋਈ ਜਾਂਦੇ Guggu ਓਏ, ਸਾਰੇ ਹੀ।
ਉਹ ਕਹਿੰਦੇ ਅਨੁਪਮਾ ਆਪਦੇ ਘਰੇ ਆ ਜਾ।
ਤੂੰ ਮਨਹੂਸ ਹੈ ਜਾਓ।
ਕਮਰੇ ਮੇ। ਇਹ ਕਿਹਨੇ ਕਹੀ ਇਹ ਗੱਲ? ਅੱਛਾ।
ਆ ਪਈਏ।
ਓਏ ਉਹ ਡਿੱਗ ਚੱਲੀ, ਡਿੱਗ ਚੱਲੀ, ਡਿੱਗ ਚੱਲੀ ਓਏ, ਡਿੱਗ ਚੱਲੀ।
ਓ ਮਾਈ ਗॉड, ਬਸ ਹੁਣ ਇੱਥੇ ਚੱਕਰ ਆਇਆ, ਇਹਨਾਂ ਨੂੰ ਬੇਹੋਸ਼ ਹੋ ਜਾਣਾ, ਫਿਰ ਹਸਪੀਟਲ ਲੈ ਜਾਣਾ, ਫਿਰ ਸਾਰੇ ਟੱਬਰ ਨੇ ਇਹਨਾਂ ਦੇ ਖੂਨ ਦੇਣਾ।
ਆ ਵੇਖ ਅੰਕਲ ਤੇ ਬਾਹਲਾ ਤਰਸ ਆਉਂਦਾ।
ਅੰਕਲ ਜਾਂ ਪਾਇਆ ਬਾਹਰ ਚੱਲ ਜਾਣਾ ਜੱਫੀ ਵਾਲਾ ਸਾਲਾ।
ਹਾਂ, ਇਹ ਵਾਕਈ ਇਹਨਾਂ ਤੋਂ ਹੀ ਸਿੱਖਦੇ ਆ ਹਨਾ, ਕਿ ਜਿਹੜੀ ਔਰਤਾਂ ਹੁੰਦੀਆਂ ਇਹਨਾਂ ਤੋਂ ਸਿੱਖਦੀਆਂ ਡਰਾਮੇ ਕਰਨੇ ਆ। ਹੈ ਮਾਤਾ, ਸਹੀ ਗੱਲ ਆ? ਔਰਤਾਂ ਇਹਨਾਂ ਤੋਂ ਹੀ ਸਿੱਖਦੀਆਂ ਡਰਾਮੇ ਕਰਨੇ ਹਨਾ।
ਕੋਈ ਸਹੀ ਨਹੀਂ ਗੀ। ਤੇ ਬੰਦੇ ਅਵਾਰਾਗਰਦੀ ਕਰਨੀ ਕਿੱਥੋਂ ਸਿੱਖਦੇ?
ਕਿਉਂ ਬੰਦੇ ਨਹੀਂ ਸਿੱਖਦੇ ਅਵਾਰਾਗਰਦੀ, ਔਰਤਾਂ ਸਿੱਖਦੀਆਂ। ਆਵੇ ਆਵੇ ਬੰਦੇ ਤਾਂ ਹੱਥ ਜੋੜੀ ਜਾਂਦੇ ਵਿਚਾਰੇ, ਆਹ ਵੇਖ ਲਾ ਕਿਵੇਂ ਝੁਕੀ ਜਾਂਦੇ ਅੱਗੇ। ਔਰਤਾਂ ਨਹੀਂ ਝੁਕਦੀਆਂ। ਆਹ ਵੇਖ ਲਾ ਉਹਨੇ ਹੱਥ ਐ ਕੀਤੇ ਇੱਕ ਵਾਰ ਵੀ।
ਹੁਣ ਇਹ ਖੋਲ੍ਹ ਲਾਪਾ।
ਚੱਲ ਓਏ ਚੱਲੀਏ। ਓਕੇ, ਹੱਥ ਤੇ ਕਰਦੇ ਬੱਬੇ। ਉਹ ਆ ਚੰਗੀ ਤਰ੍ਹਾਂ ਕਰ, ਇੱਥੇ ਕਰ ਚੰਗੀ ਤਰ੍ਹਾਂ ਗਿਆ। ਇਹਨਾਂ ਹੁੰਦਾ ਕੀ ਆ? ਚੱਲ ਫਿਰ ਇੱਕ ਕਰਾਂ 2 ਮਿੰਟ ਲਗਾਤਾਰ ਹੱਥ ਇੱਕ ਕਰ ਕਰੀ ਹੱਥ ਤੇ ਮੜੀ ਕੇ ਨਹੀਂ ਕਰਨੀ। ਵੇਲਾ 1 ਮਿੰਟ ਕਰ ਦੇ। ਚੱਲ ਕੋਈ ਨਹੀਂ, ਚੇਤੇ ਰੱਖੀ ਹੁਣ ਫਿਰ ਬਦਲਾ ਲਊਂ ਤੇਰੇ ਤੋਂ ਮੈਂ।
ਉਹ ਜਾਂਦਾ ਈ ਖੱਲੀ ਪੈਣ ਦੀ ਤਿਆਰੀ ਆ ਵੀਰ ਮੇਰਾ ਸਨੋਵਰ ਬੱਲ ਤੇ ਗੁਰਕੀਰਤ ਬੱਲ ਬਚਣ ਦੀ ਤਿਆਰੀ ਚ ਹੈ।
ਕਾਕੇ ਨਹੀਂ ਆ ਗਏ ਨੇ ਪੈਸੇ ਭਾਈ, ਮੈਂ ਤਾਂ ਗੂਗਲ ਪੇ ਕਰਾ ਲਿਆ ਜੀ।
250 ਪੂਰਾ,
250 ਪੂਰਾ ਗੂਗਲ ਪੇ ਕਰਾ ਲਿਓ, ਠੀਕ ਆ।
ਆਓ ਜਾਂਦਾ ਈ ਇਹ, ਆਓ ਜਾਂਦਾ ਈ ਏ ਆਏ।
ਪਹਿਲੇ ਵਾਹ ਬੰਨੀ ਬੈਠਾ ਵੇ।
ਇਹ ਇੱਕ ਭੂਆ ਨੇ
ਠੀਕ ਆ।
ਨਵਾਂ ਸਟਾਕ ਅਨਲੌਕ ਕਰਤਾ। ਠੀਕ ਹੈ, ਜੋੜ ਦੇਗਾ ਸਾਲ ਤਾਈਂ, ਜੋੜ ਦੇਗਾ ਸ਼ਾਮਾਂ ਤਾਈਂ। ਹੈਂ ਤੂੰ ਜੋੜੀ ਕੜਾ ਜੇ ਹਿਸਾਬ ਨਾਲ ਦੇ ਢਿੱਲੀ ਜਾਂਦਾ।
ਇਹ ਤਾਂ ਇਹ ਜੁੜ ਗਿਆ।
ਆ ਮੰਗਾਇਆ ਆਪਾਂ ਬਾਈ ਜੀ ਆਨਲਾਈਨ ਟਰਾਂਸਪੇਰੈਂਟ ਸ਼ੂ ਸੇ ਪੇਰੈਂਟ, ਜਿੱਦਾਂ ਉਹ ਕਹਿੰਦਾ ਉਦਾਂ ਹੀ।
ਟਰਾਂਸਪੇਰੈਂਟ ਹੈ।
ਪਾ ਕੇ ਕਢਾਈ ਗਈ ਕਿ ਨਹੀਂ? ਪਤਾ ਕੇ ਕਢਾ ਦੀ ਹੱਥ।
ਜੋੜ ਦੇ ਕਾਕੇ ਜੋੜ।
ਵਿਚਾਰੀ ਮੋਟੋ ਘਰੇ ਕੋਈ ਨਹੀਂ ਅੰਬੜਾਂ ਦੇ ਤੇ ਫਿਰ ਵੀ ਵਿਚਾਰੀ ਆਈ ਰਖੜੀ ਬੰਨਣ। ਮੰਮੀ ਆ ਕੋਲ, ਮਾਸੀ ਹੋਣਾ ਕੋਲ, ਵੀਰੇ ਹੋਣੀ ਬਾਹਰ, ਡੈਡੀ ਹੋਣੀ ਲੋਪੋਂ, ਫਿਰ ਵੀ ਵਿਚਾਰੀ ਆਈ ਭੋਲੀ ਜੀ। ਕਹਿੰਦੀ ਨਹੀਂ ਜਾ ਕੇ ਆਉਣਾ ਘਰੇ ਤਾਂ ਇੱਕ ਗੇੜਾ ਕੱਢ ਕੇ ਹੀ ਆਉਣਾ, ਕੋਸ਼ਿਸ਼ ਹੋ ਜੇ। ਕਹਿੰਦੀ ਆਹ ਤੁਰੀ ਜਾਂਦੀ ਹੁਣ ਉਧਰ। ਕੀ
ਬਾਈ ਇੱਕ ਬਾਈ ਜੀ ਸੀ ਸਾਡੇ।
ਹਾਂਜੀ।
ਮੀਟਰ ਵੇਖ ਲਈ ਕਰੀ ਮਾੜੇ, ਮੀਟਰ ਵੇਖ ਲਈ ਵੀਰੇ, ਖਾਲੀ ਜ਼ੀਰੋ, ਬਹੁਤ ਹੀ ਸੋਹਣੀ ਜ਼ੀਰੋ ਆ।
ਮੀਟਰ ਵੇਖ ਲਿਆ, ਮੀਟਰ
ਸੋ ਉਹ ਬਾਈ ਜੀ ਪਹਿਲਾਂ ਕਿਸੇ ਬੰਦੇ ਨਾਲ ਲੜ ਪਏ ਪਹਿਲਾਂ, ਆ ਭੈਣ ਚੋ ਅੱਗ ਲਾ ਦੂੰ ਤੁਹਾਨੂੰ ਮੈਂ। ਉਹ ਅੱਗੋਂ ਡਾਂਗ ਚੱਕ ਕੇ ਲੱਗੇ, ਬਾਈ ਜੀ ਅਸੀਂ ਘਰੇ ਚੱਲੇ ਆ।
ਸਾਲਿਆ 10 ਜਾਣੇ ਸੀ, ਅਸੀਂ 2 ਜਾਣੇ ਸੀ।
ਨਾਲ ਹੀ ਬਦਲ ਗਿਆ ਹੈ।
ਮੇਰੀ ਗੱਲ ਸੁਣ,
ਦੂਜਾ ਨਾਲ ਗਾਲਾਂ ਕੱਢੀ ਜਾਣੋ
ਇਹਦੇ ਭਰਾਵਾ
ਅਗਲੇ ਪੁਲਿਸ ਨੂੰ ਸੱਦਦੇ
ਉੱਤਰ ਕੇ।
ਗਲ ਪੈ ਗਏ ਬੰਦੇ, ਨਾਲ ਹੀ ਮੁੱਕਰ ਕੇ ਪਹਿਲਾਂ ਨਾਲ ਗਾਲਾਂ ਕੱਢੀ ਜਾਵੇ।
ਸੀ।
ਬਾਈ ਇਹਦੇ ਬੱਸ ਅੱਡੇ ਚ ਬੇੜਾ ਬਈ ਜਾ ਕੇ ਡਾਂਗ ਵਾਲਾ ਕੁੱਟਿਆ ਸਾਲੇ ਨੂੰ।
ਉਹ ਰੋਲ ਕੀ ਉਹਨੂੰ ਸਮਝਾਉਣ ਲੱਗ ਪਿਆ, ਓਏ ਉਹਨੂੰ ਸਮਝਾਉਣ ਲੱਗ ਪਿਆ ਈ, ਉਹਨੂੰ ਸਮਝਾਉਣ ਲੱਗ ਪਿਆ।
ਡਾਂਗ ਵਾਲਾ ਪੀਏ ਇਹਨੂੰ ਇਹਦੀ ਪੱਟੀ ਵੀ ਵੇਖੋ, ਸੈਂਪਲ ਤਾਂ ਚੈੱਕ ਕਰਾਇਆ ਨੂਰਪੁਰੋਂ ਆਏ।
ਉਹ ਤੇਲ ਇਹਨਾਂ ਦੀ ਗੱਡੀ ਪਾਉਣ ਲੱਗ ਪਿਆ।
ਪਰਚੀ ਕਟਾਉਣ ਵਾਲੇ ਸੀ, ਅਗਲਿਆਂ ਨੇ ਪੁਲਿਸ ਨੂੰ ਸੱਦ ਕੇ ਆਈ ਕਹਿਣਾ ਮੰਡੀਰ ਪਰਚੀ ਨਹੀਂ ਕਟਾਉਂਦੀ, ਸਾਡੇ ਗੱਲ ਪੈਂਦੀ ਆ।
ਓ ਜਿਵੇਂ ਬਈ ਜਿਵੇਂ ਤੂੰ ਇਹਨੂੰ ਕਵੇ ਪੈਸੇ ਦੇ ਦਵੇ ਨਾ ਦੇ ਤੇ ਗਲ ਝਾਤੀ ਪਾਏਗਾ। ਨਹੀਂ ਨਹੀਂ, ਕੀ ਹੋਇਆ ਕਾਕੇ? ਤੂੰ ਅਸਲੀਅਤ ਦੱਸ, ਜੇ ਬਾਰੀ ਖੁੱਲੀ ਕੀ ਹੋਇਆ?
ਇਹ ਕਾਕਾ ਕੀ ਕਹਿੰਦਾ ਸੀ?
ਨਾ ਨਾ ਭਾਜੀ ਭਾਜੀ ਨੱਕ ਕੇ ਯਾਰ ਚਾਰ ਗਾਲਾਂ ਹੋਰ ਕੱਢ ਲਓ, ਅਸੀਂ ਜਾਣੇ ਇੱਥੋਂ।
ਕਾਕੇ ਦੀ ਵੀ ਦੱਸ। ਐ ਜਾਨੇ ਇੱਥੋਂ ਦਾ ਨਹੀਂ ਗਿਆ, ਜਾਨੇ ਇੱਥੋਂ ਨਹੀਂ ਗਿਆ,
ਆ ਕਹਿੰਦਾ ਤੇ ਅਸੀਂ ਜਾਣਾ ਨਾ ਨਾ,
ਜਾਨੇ ਜਾਨੇ।
ਇੱਥੋਂ ਨਹੀਂ ਗਿਆ।
ਨਹੀਂ ਨਹੀਂ ਜਾਣਾ ਨਹੀਂ, ਕਹਿੰਦਾ ਤੁਸੀਂ ਸਾਨੂੰ ਕੁੱਟ ਕੇ ਭਜਾ ਦੇਣਾ, ਅਸੀਂ ਚੱਲੇ ਆ।
ਕਹਿੰਦਾ ਚਾਰ ਗਾਲਾਂ ਹੋਰ ਕੱਢ ਲਓ। ਵੀ ਨਹੀਂ ਗਿਆ। ਅਸੀਂ ਦੋਵੇਂ ਹੀ ਸੀ ਵੀਰ ਜੀ, ਕੁੱਟ ਕੁੱਟ ਵਾਲਾ ਝੂਠ ਹੱਥ ਵੇਖ ਮੇਰੀ ਸਟੋਰੀ ਵੇਖ। ਸ਼ੌਂਕ ਹਥਿਆਰਾਂ ਦਾ।
ਚਲੋ ਆਏ ਉੱਚੀ ਵਾਪਸ।
ਕਾਕੇ ਕਿੱਥੇ ਮਰਾਵਾਂ ਗੋਲੀ?
ਗੋਪਾ ਕਹਿੰਦਾ ਗੋਪੇ ਨੂੰ ਪੈਸੇ ਪਾਏ ਤੇ ਕਹਿੰਦਾ ਮੈਂ ਉਧਰ ਹੀ ਕਰਨੇ ਜਿੱਧਰੋਂ ਮੈਨੂੰ ਆਏ।
ਅੱਗੇ ਮਾਰਨੀ ਤੇ ਪਿੱਛੇ ਮਾਰਾਂ? ਪਿੱਛੇ ਤਾਂ ਮੋਰੀ ਹੈਗੀ ਆ। ਧੂਆਂ ਵੀ ਕੱਢਦੀ ਆ ਇਹ। ਵੇਖ ਫੂਕ ਮਾਰ।
ਅੱਛਾ।
3.5 ਲੱਖ ਦਾ ਇਹ ਹੈ ਬਣਿਆ ਆਵੇ, ਪੂਰੀ ਗਰਾਰੀ ਘੁੰਮਦੀ।
ਉਹ ਖਾਤਾ ਕਾਹਦਾ ਵਾ?
ਲੈ ਲਈਏ ਤੇ ਕਿਵੇਂ ਹੈ?
ਉਹ।
ਲਾਇਸੈਂਸ ਬਾਅਦ ਚੋਂ ਬਣ ਜੂਗਾ, ਉਹਦਾ ਸਾਈਨ ਕਰਕੇ ਵੀ ਦੇ ਦਿੰਦੇ ਹੁੰਦੇ ਇਹ ਹੈ। ਆਪਾਂ ਥਾਣੇ ਕਰਾ ਲੈਨੇ ਸਾਈਨ। ਨਹੀਂ, ਸੇਮ ਮਾਡਲ ਹੀ ਆ। ਬਾਕੀ ਮਤਲਬ ਜੇ ਤੁਸੀਂ ਨਕਲੀ ਬੰਦੇ ਨੂੰ ਮਾਰਨਾ, ਬੁੜੀ ਨੂੰ ਮਾਰਨਾ, ਉਹ ਵੀ ਬੁੜੀਆਂ ਵੀ ਨਾਲ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।